ਉੱਨੀ ਅਕਤੂਬਰ ਨੂੰ ਨਾਰਾਇਣਾ ਸਕੂਲ ਵਿੱਚ ਇੰਡੀਅਨ ਸਾਹਿਤ ਸਭਾ ਵੱਲੋਂ ਪ੍ਰੀ ਦੀਵਾਲੀ ਫੰਕਸ਼ਨ ਕਰਵਾਇਆ ਗਿਆ। ਸਭ ਤੋਂ ਪਹਿਲਾਂ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਉਸ ਉਪਰੰਤ ਸਾਰਿਆਂ ਨੇ ਮਿਲ ਕੇ ਦੀਪਮਾਲਾ ਕੀਤੀ। ਦੀਵਾਲੀ ਪੂਜਾ ਤੇ ਆਰਤੀ ਤੋਂ ਬਾਅਦ ਆਤਿਸ਼ਬਾਜ਼ੀ ਕੀਤੀ ਗਈ। ਇੰਡੀਅਨ ਸਾਹਿਤ ਸਭਾ ਵੱਲੋਂ Fastway ਨਿਊਜ਼ ਟੀਮ ਦਾ ਧੰਨਵਾਦ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਨਾਰਾਇਣਾ ਸਕੂਲ ਦੇ ਪ੍ਰਿੰਸੀਪਲ ਦਾ ਵੀ ਧੰਨਵਾਦ ਕੀਤਾ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਅਜਿਹੇ ਪ੍ਰੋਗਰਾਮ ਹਰ ਮਹੀਨੇ ਦੇ ਤੀਸਰੇ ਸ਼ਨੀਵਾਰ ਨੂੰ ਕਰਵਾਏ ਜਾਂਦੇ ਹਨ। ਇਸ ਦੇ ਨਾਲ ਹੀ ਉਹਨਾਂ ਵੱਲੋਂ ਦੀਵਾਲੀ ਦੀਆਂ ਵਧਾਈਆਂ ਦਿੰਦੇ ਹੋਏ ਸਭ ਲੋਕਾਂ ਨੂੰ ਮਿਠਾਈਆਂ ਵੰਡੀਆਂ ਗਈਆਂ।
ਅਸੀਂ ਪਿਛਲੇ ਮਹੀਨੇ ਇੰਡੀਅਨ ਸਹਿਤ ਸਭਾ ਜਿਹੜੀ ਹੈ ਉਹ ਕੀਤੀ ਹੈ, ਜਿਸ ਦਾ ਉਦਘਾਟਨ ਕੀਤਾ ਸੀ ਔਰ ਇੱਥੇ ਅਲਫਾ ਤੋਂ ਅਸੀਂ ਜਗ੍ਹਾ ਮੰਗੀ। ਡਾਕਟਰ ਜੋਸਨ ਸਾਹਿਬ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਸਾਨੂੰ ਉਹਨਾਂ ਨੇ ਜਗ੍ਹਾ ਦਿੱਤੀ ਜਿੱਥੇ ਅਸੀਂ ਇਸ ਦਾ ਉਦਘਾਟਨ ਕੀਤਾ ਸੀ। ਅੱਜ ਸਾਡਾ ਇੱਥੇ ਪਲੇਠੀ ਮੀਟਿੰਗ ਹੈ ਉਸ ਜਸ਼ਨ ਤੋਂ ਬਾਅਦ, ਅਤੇ ਬਹੁਤ ਸਾਰੇ ਸੱਜਣ ਜਿਹੜੇ ਇੱਥੇ ਆਏ ਨੇ। ਅਸੀਂ ਪ੍ਰੀ ਦੀਵਾਲੀ ਦਾ ਨਾਂ ਦਿੱਤਾ ਹੈ। ਦੀਵਾਲੀ ਤਾਂ ਸਾਡੀ ਪਰਸੋਂ ਹੈ, ਇਸ ਫੰਕਸ਼ਨ ਨੂੰ ਨਾਂ ਅਸੀਂ ਪ੍ਰੀ ਦੀਵਾਲੀ ਦਾ ਨਾਂ ਜਿਹੜਾ ਹੈ ਉਹ ਦਿੱਤਾ ਹੈ। ਔਰ ਸਾਰੇ ਸਾਡੇ ਅਲਫਾ ਦੇ ਜਿਹੜੇ ਸੱਜਣ ਨੇ ਉਹ ਇੱਥੇ ਪਹੁੰਚੇ ਹੈ। ਪਹਿਲੋਂ ਅਸੀਂ ਸਿਹਤ ਸਰਗਰਮੀਆਂ ਜਿਹੜੀਆਂ ਨੇ ਉਹ ਕਰ ਰਹੇ ਹਾਂ। ਉਸ ਤੋਂ ਬਾਅਦ ਛੇ ਤੋਂ ਸਾਢੇ ਛੇ ਸਾਡਾ ਚਾਹ ਪਾਣੀ ਦਾ ਪ੍ਰੋਗਰਾਮ ਹੈ। ਸਾਢੇ ਛੇ ਤੋਂ ਬਾਅਦ ਅਸੀਂ ਜਿਹੜੀ ਹੈ ਉਹ ਸੈਲੀਬ੍ਰੇਸ਼ਨ ਕਰਨੀ ਹੈ ਦੀਵਾਲੀ, ਜਿਹਦੇ 'ਚ ਦੀਪਮਾਲਾ ਕੀਤੀ ਜਾਏਗੀ ਔਰ ਸਾਡੇ ਹਿੰਦੂ ਵੀਰ ਜਿਹੜੇ ਨੇ ਦੀਵਾਲੀ ਦੀ ਪੂਜਾ ਕਰਦੇ ਨੇ, ਉਹ ਸਾਡੀ ਪੂਜਾ ਹੋਏਗੀ ਦੀਵਾਲੀ ਦੀ। ਉਸ ਤੋਂ ਬਾਅਦ ਗਿੱਧਾ, ਭੰਗੜਾ, ਗੀਤ ਸੰਗੀਤ ਜਿਹੜਾ ਹੈ ਉਹ ਹੋਏਗਾ। ਫਿਰ ਜਾਣ ਲੱਗਿਆਂ ਅਸੀਂ ਜਿਹੜੀਆਂ ਹੈ ਉਹ ਮਠਿਆਈਆਂ ਸਾਂਝੀਆਂ ਕਰਨੀਆਂ ਹੈ ਸਾਰੇ ਨਾਲ। ਜਿਹੜੇ ਸੱਜਣ ਆਏ ਨੇ, ਇਹਨਾਂ ਨੇ ਕਾਫੀ ਰੌਣਕ ਲਾਈ ਹੈ।
ਉਦੋਂ ਬਹੁਤ ਲਿਮਟਿਡ ਬੰਦੇ, ਸਿਰਫ ਪੰਜੀ ਤੀਹ ਬੰਦੇ ਆਏ ਸੀ, ਲੇਕਿਨ ਇਹਨਾਂ ਨੇ ਘਰ ਘਰ ਜਾ ਕੇ ਹਰ ਕਿਸੇ ਦਾ ਦਰਵਾਜ਼ਾ ਖੜਕਾ ਕੇ ਬੜੀ ਮਿਹਨਤ ਕੀਤੀ ਇਹਨਾਂ ਨੇ। ਅਤੇ ਅੱਜ ਕਾਫੀ ਸਮਝ ਲਓ ਸੌ ਦੇ ਕਰੀਬ ਸਾਰੇ ਮਤਲਬ ਕਿ ਲੇਡੀਜ਼ ਐਂਡ ਜੈਂਟਸ ਆਏ ਆ ਅਤੇ ਬਾਕੀ ਬੜਾ ਵਧੀਆ ਪ੍ਰੋਗਰਾਮ ਹੈ। ਇਹਦੇ ਵਿੱਚ ਹਰ ਕਿਸੇ ਨੂੰ ਆਪਣੀ ਕਲਾ ਦਿਖਾਉਣ ਦਾ ਮੌਕਾ ਮਿਲਦਾ। ਜਿਸ ਤਰ੍ਹਾਂ ਕਹਿੰਦੇ ਨਾ ਕਿ ਉਮਰ ਕੋ ਹਰਾਣਾ ਹੈ ਤਾਂ ਸ਼ੌਂਕ ਕੋ ਜਿੰਦਾ ਰੱਖੀਏ। ਇੱਥੇ ਇੱਕ ਆ ਕੇ ਹਰ ਕਿਸੇ ਨੂੰ ਜਿਹਦੇ ਅੰਦਰ ਕੁਛ ਗੁਣ ਹੈਗੇ ਆ, ਉਹਨੂੰ ਸਟੇਜ ਮਿਲਦੀ ਹੈ ਕਿ ਉਹ ਆਪਣੀ ਕਲਾ ਦਿਖਾ ਸਕੇ। ਜਿਸ ਤਰ੍ਹਾਂ ਮੈਨੂੰ, ਮੈਂ ਸਿੱਖਿਆ ਨਹੀਂ ਕਿਤੋਂ, ਮੈਨੂੰ ਗਾਉਣ ਦਾ ਸ਼ੌਂਕ ਹੈ ਅਤੇ ਪਿਛਲੇ ਵੀ ਮਹੀਨੇ ਮੈਂ ਗਾਣਾ ਗਾਇਆ ਸੀ। ਹੁਣ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਹਰ ਵੇਲੇ ਹੀ ਆਉਣਾ ਅਤੇ ਅੱਜ ਵੀ ਮੈਂ ਆਪਣੇ ਦੋ ਸੌਂਗ ਤਿਆਰ ਕੀਤੇ ਆ।
ਇਹ ਜੋ ਅੱਜ ਦਾ ਪ੍ਰੋਗਰਾਮ ਹੈ ਜੀ, ਇਹ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਮੌਕੇ ਦੇ ਉੱਤੇ ਸਰਦਾਰ ਨਰਮੈਲ ਸਿੰਘ ਹੋਣਾਂ ਦੇ, ਜਿਹੜੇ ਕਿ ਸਾਡੇ ਬੜੇ ਵਧੀਆ ਮੈਂਬਰ ਨੇ, ਇੱਥੋਂ ਦੇ ਅਲਫਾ ਸਿਟੀ ਦੇ ਰੈਜ਼ੀਡੈਂਟ ਨੇ, ਔਰ ਇਹਨਾਂ ਨੇ ਕਰਾਇਆ। ਔਰ ਨਾਲ ਇਹਨਾਂ ਨੇ ਇਹ ਵੀ ਰੱਖਿਆ ਸੀਗਾ ਕਿ ਅਸੀਂ ਇੱਕ ਜਿਹੜੀ ਹੈ ਨਾ ਜੀ ਉਹ ਸ਼ੁਰੂ ਇੱਕ ਸਿਸਟਮ ਸਟਾਰਟ ਕਰੀਏ ਤਾਂ ਕਿ ਸਾਰੇ ਇਕੱਠੇ ਮਿਲ ਰਲ ਰਲ ਮਿਲ ਕੇ ਅਸੀਂ ਸਾਰੇ ਤਿਉਹਾਰ ਜਿਹੜੇ ਮਨਾਉਂਦੇ। ਪਹਿਲਾਂ ਵੀ ਅਸੀਂ ਮਨਾਉਂਦੇ ਰਹੇ ਹਾਂ ਤਿਉਹਾਰ, ਲੇਕਿਨ ਇਹਨਾਂ ਨੇ ਵੀ ਇੱਕ ਅੱਛੀ ਜਿਹੜੀ ਹੈ ਨਾ ਉਹ ਪਹਿਲ ਕੀਤੀ ਹੈ ਔਰ ਇਹਨਾਂ ਦਾ ਸ਼ਲਾਘਾਯੋਗ ਕਦਮ ਹੈ। ਅਸੀਂ ਸਾਰੇ ਇਹਨਾਂ ਦੇ ਨਾਲ ਹਾਂ। ਅਸੀਂ ਸਾਰੇ ਰੈਜ਼ੀਡੈਂਟਸ, ਅਲਫਾ ਸਿਟੀ ਰੈਜ਼ੀਡੈਂਟਸ ਔਰ ਸਾਡੀ ਮੈਨੇਜਮੈਂਟ ਕਮੇਟੀ ਜੋ ਅਲਫਾ ਸਿਟੀ ਹੈ, ਰਾਜੂ ਭਾਜੀ ਨੇ, ਬੰਟੀ ਭਾਜੀ ਨੇ, ਆਸ਼ੂ ਭਾਜੀ ਨੇ, ਸੋ ਸਾਰੇ ਜਿਹੜੇ ਨੇ ਉਹ ਸਾਡੇ ਮੈਨੇਜਮੈਂਟ ਕਮੇਟੀ ਵੀ ਸਾਰੀ ਇਹਨਾਂ ਨਾਲ ਹੈ। ਜਿਸ ਤਰ੍ਹਾਂ ਇਹ ਚਾਹੁਣਗੇ, ਅਸੀਂ ਸਾਰੇ ਸਾਰੇ ਪ੍ਰੋਗਰਾਮ ਕਰਦੇ ਰਿਹਾ ਕਰਾਂਗੇ, ਅੱਗੇ ਤੋਂ ਵੀ ਕਰਦੇ ਰਹਾਂਗੇ। ਅਸੀਂ ਤਾਂ ਚਾਹੁੰਦੇ ਹੀ ਇਹੀ ਹਾਂ ਕਿ ਸਾਰੇ ਇਕੱਠੇ ਮਿਲ ਕਰਕੇ ਇੱਕ ਸੁਸਾਇਟੀ ਜਿਹੜੀ ਹੈ ਉਹ ਕ੍ਰੀਏਟ ਕੀਤੀ ਜਾਵੇ, ਅਲਫਾ ਸਿਟੀ ਸੁਸਾਇਟੀ ਕ੍ਰੀਏਟ ਕੀਤੀ ਜਾਵੇ, ਜਿਹੜੇ ਕਿ ਦੁੱਖ ਸੁੱਖ ਦੇ ਸਾਂਝੀ ਹੋ ਸਕੇ।